ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਜੀ। ਲੋ ਜੀ, ਅੱਜ ਆਪਾਂ ਲੱਗੇ ਹਾਂ ਬਲੌਗ ਸ਼ੁਰੂ ਕਰਨ ਫੋਰਡ ਛੱਤੀ ਸੌ ਤੋਂ। ਆਪਣੇ ਕੋਲ ਫੋਰਡ ਆਇਆ ਛੱਤੀ ਸੌ ਨਿਊ ਚੰਡੀਗੜ੍ਹ ਤੋਂ, ਤੇ ਆਪਾਂ ਇਹਦੀ ਫੁੱਲ ਮੋਡੀਫਿਕੇਸ਼ਨ ਕਰਨੀ ਹੈ ਤੇ ਤੁਹਾਨੂੰ ਇੱਕ ਲਈ ਨਜ਼ਰ ਮਰਾ ਦਿੰਦੇ ਹਾਂ ਟਰੈਕਟਰ 'ਤੇ ਜੀ, ਤੇ ਟਰੈਕਟਰ ਦੀ ਹਾਲਤ ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਦੀ ਹੈ। ਤੇ ਸਾਡੀ ਜਿਹਨਾਂ ਨੇ ਚੈਨਲ ਨੂੰ ਹਲੇ ਸਬਸਕ੍ਰਾਈਬ ਨਹੀਂ ਕਰਿਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਅਸੀਂ ਫੋਰਡ ਬਾਰੇ ਜੋ ਵੀ ਆਪਾਂ ਕੰਮ ਕਰਾਂਗੇ ਰੋਜ਼ ਦਾ ਰੋਜ਼ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। ਤੇ ਫੋਰਡ ਬਾਰੇ ਦਿਖਾਉਂਦੇ ਹਾਂ ਤੁਹਾਨੂੰ। ਫੋਰਡ ਦੀ ਫੋਰਡ ਆਪਾਂ ਨੇ ਖੋਲ੍ਹੇ ਸੀਗੇ, ਇਹਦਾ ਮਗਰਾੜ ਟਾਇਰ ਐਰਾ ਵਗੈਰਾ ਖੋਲ੍ਹ ਲਏ ਗਏ ਸੀਗੇ। ਤੇ ਇਹਦੇ ਬ੍ਰੇਕ ਆ ਜਿਹੜੇ ਬਿਲਕੁਲ ਆਪਾਂ ਨੇ ਸਿੰਪਲ ਇੱਦਾਂ ਹੀ ਫੋਰਡ ਜੋ ਓਰੀਜਨਲ ਹੈ ਜਿਵੇਂ ਇੱਦਾਂ ਹੀ ਤਿਆਰ ਕਰਨਾ। ਤੁਸੀਂ ਦੇਖ ਰਹੇ ਹੋ ਇਹਦਾ ਓਰੀਜਨਲ ਰੰਗ ਆ ਇਹ, ਠੀਕ ਹੈ ਜੀ, ਲਾਲ ਰੰਗ। ਆਪਾਂ ਸਾਰੀ ਫੁੱਲ ਮੋਡੀਫਿਕੇਸ਼ਨ ਕਰਨੀ ਹੈ, ਜੋ ਵੀ ਟਰੈਕਟਰ ਓਰੀਜਨਲ ਹੈ ਉਹਨੂੰ ਓਰੀਜਨਲ ਹੀ ਰੱਖਾਂਗੇ, ਠੀਕ ਹੈ ਜੀ। ਆ ਜਿਵੇਂ ਕਿ ਹੁਣ ਇਹਦੀ ਰਿਪੇਅਰ ਕਰਨੀ ਆਪਾਂ ਸ਼ੁਰੂ ਕਰੀਏ, ਜਿਵੇਂ ਕਿ ਆ ਦੇਖੋ ਬ੍ਰੇਕਾਂ ਵਾਲੇ ਸੀਲਾਂ ਵਗੈਰਾ ਲੀਕ, ਇਹਦਾ ਪੂਰਾ ਖੋਲ੍ਹ ਕੇ ਆਪਾਂ ਇਹਨੂੰ ਰਿਪੇਅਰ ਕਰਾਂਗੇ। ਤੇ ਆਪਾਂ ਰੋਜ਼ ਦੀ ਰੋਜ਼ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਨੂੰ ਫੋਰਡ ਬਾਰੇ ਜਾਣਕਾਰੀ ਵੀ ਦੇਵਾਂਗੇ, ਕੀ ਕੁਝ ਇੱਥੇ ਖਰਚਾ ਆਉਂਦਾ, ਕੀ ਇਹਦਾ ਸਮਾਨ ਪਿਆ, ਓਰੀਜਨਲ ਟਰੈਕਟਰ 'ਤੇ ਕਿੰਨਾ ਕੁ ਖਰਚਾ ਆਉਂਦਾ ਜੇ ਆਪਾਂ ਜਿਉਂ ਦੀ ਤਿਉਂ ਰੱਖਣਾ। ਜਿਹੜੀ ਆਪਾਂ ਇੱਦਾਂ ਦੀ ਇਹਦੀ ਸਾਰੀ ਲੀਕਿੰਗ ਵਗੈਰਾ ਸਾਰੀ ਇਹਦੀ ਨਾ ਬੰਦ ਕਰਾਂਗੇ। ਤੇ ਦੇਖ ਰਹੇ ਹੋ ਤੁਸੀਂ ਫੋਰਡ ਦੀ ਸ਼ੋਅ, ਠੀਕ ਹੈ, ਇੱਦਾਂ ਦੇਖੋ ਇਹਦੀ ਸ਼ੋਅ ਜਮਾਂ ਹੀ ਗਲ ਗਈ, ਇਹਦਾ ਮੱਥਾ ਇਹ ਸਾਰਾ ਚੇਂਜ ਹੋਣਾ ਇਹਦਾ, ਹੈ ਨਾ। ਤੇ ਦੇਖੋ ਤੁਸੀਂ ਟਰੈਕਟਰ ਦੀ ਹਾਲਤ ਇੱਦਾਂ ਦੀ ਆ। ਦੇਖੋ ਟਾਇਰ ਇੰਨੀ ਲਾਈਨ ਆਊਟ ਹੋਣ ਦੇ ਬਾਅਦ ਆਹ ਟਾਇਰ ਦੇਖੋ ਕਿੱਦਾਂ ਚੱਕ ਗਿਆ ਹੈ ਨਾ, ਤੁਸੀਂ ਦੇਖੋਗੇ ਸਾਈਡ 'ਤੇ। ਤੇ ਆਪਾਂ ਫੋਰਡ ਬਾਰੇ ਤੁਹਾਡੇ ਨਾਲ ਰੋਜ਼ ਦੀ ਰੋਜ਼ ਵੀਡੀਓ ਪਾਇਆ ਕਰਾਂਗੇ। ਆਪਾਂ ਬਲੌਗ ਸ਼ੁਰੂ ਕਰਾਂਗੇ ਫੋਰਡ ਛੱਤੀ ਸੌ 'ਤੇ, ਤੇ ਸਾਡੇ ਨਾਲ ਜ਼ਰੂਰ ਬਣੇ ਰਹਿਣਾ ਤੁਸੀਂ ਨੇ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਫੋਰਡ ਬਾਰੇ ਸਾਰੀ, ਲਾ ਇੰਜਣ ਹਿੱਸਾ ਜੋ ਵੀ ਹੈ ਸਾਰਾ ਓਰੀਜਨਲ ਹੀ ਰੱਖਾਂਗੇ ਆਪਾਂ ਇਹਨੂੰ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਅਸੀਂ ਜੋ ਤੁਹਾਡੇ ਤੱਕ ਵੀਡੀਓ ਇੱਦਾਂ ਦੀਆਂ ਲੈ ਕੇ ਆਉਂਦੇ ਰਹੀਏ। ਤੇ ਮੌਸਮ ਬਹੁਤ ਖਰਾਬ ਅੱਜ, ਥੋੜ੍ਹੀ ਧੁੱਪਾਂ ਨਿਕਲੀ ਹੈ। ਤੇ ਲੋ ਜੀ, ਫੋਰਡ ਆਪਣੇ ਪਾ ਚੁੱਕਿਆ, ਇਹਨੂੰ ਕਰਾਂਗੇ ਆਪਾਂ ਰੰਗ ਵੀ ਕਰਾਂਗੇ। ਤੇ ਉਹ ਫੋਰਡ ਖੜਾ ਜਿਹੜਾ ਸਾਹਮਣੇ, ਤੇ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ, ਉਹ ਵੀ ਆਪਾਂ ਨੇ ਰੰਗ ਆਪ ਖੁਦ ਕਰਨਾ ਉਹਨੂੰ, ਤੇ ਇਹਨੂੰ ਵੀ ਕੋਸ਼ਿਸ਼ ਕਰਾਂਗੇ ਆਪਾਂ ਹੀ ਰੰਗ ਕਰੀਏ। ਤੇ ਸਾਰੀ ਫੁੱਲ ਇਹਦੀ ਤੁਹਾਨੂੰ ਜਾਣਕਾਰੀ ਦੇਵਾਂਗੇ, ਕਿੰਨਾ ਖਰਚਾ ਆਉਂਦਾ ਤੇ ਕੀ ਕੁਝ ਹੁੰਦਾ ਇਹਦਾ। ਠੀਕ ਹੈ ਜੀ, ਧੰਨਵਾਦ ਜੀ।